ਆਪਣਾ ਯਾਰ Tripod ਟੁੱਟ ਗਿਆ ਅੱਜ। ਵੀਡੀਓ ਸ਼ੂਟ ਕਰ ਰਹੇ ਸੀਗੇ, ਸ਼ੂਟ ਕਰਦੇ ਕਰਦੇ ਇਹਦੀ ਕਿੱਲੀ ਜੀ ਟੁੱਟ ਗਈ ਤੇ ਫਿਲਹਾਲ ਹੁਣ ਆਪਾਂ ਨੇ ਇਹਨੂੰ ਜੋੜਨਾ ਹੈਗਾ। So hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਹੋਵੋਗੇ। ਦਿਨ ਦੇ ਵੱਜ ਰਹੇ ਨੇ 11 ਤੇ ਆਪਾਂ ਪਹੁੰਚ ਗਏ ਸ਼ਾਪ ਤੇ। ਸ਼ਾਪ ਤੇ ਪਹੁੰਚਣ ਤੱਕ ਕਾਫੀ ਟਾਈਮ ਹੋ ਗਿਆ, 9 ਵਜੇ ਪਹੁੰਚ ਗਏ ਤੇ ਤਕਰੀਬਨ। ਤੇ ਵਲੌਗ ਦੀ ਸਟਾਰਟਿੰਗ ਫਿਲਹਾਲ ਆਪਾਂ ਹੁਣ ਕਰ ਰਹੇ ਹਾਂ। ਜਿਵੇਂ ਚਾਹ ਪਾਣੀ ਪੀਣ ਤੋਂ ਬਾਅਦ ਇਹ ਹੁਣ ਕਰ ਰਹੇ ਆਪਾਂ ਗੱਡੀ ਦਾ ਕੰਮ। ਇੱਕ ਨਿਊਜ਼ ਦੱਸਦੀ ਹੈ ਤੁਹਾਨੂੰ ਹਨਾ ਆਪਣੀ ਅਪਡੇਟਿੰਗ ਦੀ। ਤੇ ਆਪਣਾ ਯਾਰ Tripod ਟੁੱਟ ਗਿਆ ਅੱਜ ਤੇ ਵੀਡੀਓ ਸ਼ੂਟ ਕਰ ਰਹੇ ਸੀਗੇ, ਸ਼ੂਟ ਕਰਦੇ ਕਰਦੇ ਇਹਦੀ ਕਿੱਲੀ ਜੀ ਟੁੱਟ ਗਈ। ਇਹਨੂੰ ਜੋੜ ਕੇ ਇਹਨੂੰ ਸੈਟਿੰਗ ਕਰਨੀ ਕਿਉਂਕਿ ਇਹਦੀ ਬਹੁਤ ਜ਼ਿਆਦਾ ਲੋਡ ਪੈਂਦੀ ਹੈਗੀ। ਰੱਖ ਦਿੰਦੇ ਸਾਈਡ ਤੇ, ਇਹਨੂੰ ਇੱਥੇ ਰੱਖ ਦਿੰਦੇ ਐਵੇਂ। ਇਹਨਾਂ ਥੋੜਾ ਜਿਹਾ ਹਲਕਾ ਹੈਗਾ, ਮਜ਼ਬੂਤ ਨਹੀਂ ਹੈਗਾ। ਆਪਾਂ ਥੋੜਾ ਜਿਹਾ ਹੈਵੀ ਚ ਲੈ ਕੇ ਆਵਾਂਗੇ ਕਿਉਂਕਿ ਇਹਦੀ ਬਹੁਤ ਜ਼ਿਆਦਾ ਲੋਡ ਪੈਂਦੀ। ਤਾਂ ਮਿੱਤਰੋ, ਬਾਰ-ਬਾਰ ਪਾਣੀ ਦਾ ਗਲਾਸ ਭਰਨ ਨਾਲੋਂ ਆਪਾਂ ਪਾਣੀ ਨੂੰ ਇਹਦੇ ਵਿੱਚ ਪਾ ਲੈਂਦੇ ਹੈਗੇ, ਹੌਲੀ ਕਰਕੇ ਪੀ ਜਾਂਦੇ ਹੈਗੇ। ਗੱਡੀ ਦਾ ਕੰਮ ਕਰਨ ਤੋਂ ਬਾਅਦ ਗਾਇਜ਼ ਹੁਣ ਜਾ ਰਹੇ ਹਾਂ ਅਸੀਂ LCD ਪਤਾ ਕਰਨ ਵਾਸਤੇ। ਤਾਂ ਗਾਇਜ਼ ਅੱਜ ਜਾਵਾਂਗੇ ਸਿਰਫ ਦੇਖਣ ਵਾਸਤੇ ਕਿ ਕੀ ਪ੍ਰਾਈਸ ਹੈ, ਕਿੰਨੇ ਦੀ LCD ਮਿਲਦੀ ਹੈ ਤੇ ਕਿਹੜੀ ਕੁਆਲਿਟੀ ਦੀ ਮਿਲਦੀ ਹੈਗੀ। ਮੈਂ ਤੇ ਮੇਰਾ ਦੋਸਤ ਲਾਡੀ, ਅਸੀਂ ਦੋਨੇ ਜਾਵਾਂਗੇ LCD ਪਤਾ ਕਰਨ ਵਾਸਤੇ। ਲਾਡੀ, ਆ ਵੀ ਪਤਾ ਕਰੀਏ ਯਾਰ ਕਿੰਨੇ ਦਾ ਹੈ।
ਲੱਗੀ ਤਾਂ ਨਾਲ ਗਿਫਟ ਦੇ ਆਰ ਉਹ ਵੀ ਚਾਹੀਦਾ ਤੇ ਇੱਕ ਉਹ ਵੀ ਚਾਹੀਦਾ।
ਆਰ ਉਹਦਾ ਨਹੀਂ ਆਪਾਂ ਨੂੰ ਵੈਸੇ ਲੈਣਾ ਚਾਹੀਦਾ। ਆਹ ਠੀਕ ਰਹੂ ਲਾਡੀ।
ਨਾਲ ਗਿਫਟ। ਮੇਰੀ ਗੱਲ ਸੁਣ।
ਹਾਂ,
ਹੁਣ ਉਹਦੇ ਕੋਲ ਜਾਵਾਂਗੇ, ਉਹਨੂੰ ਕਹਾਂਗੇ ਵੀ ਵੀਰੇ LCD ਲੈਣੀ ਹੈ, ਗਿਫਟ ਦੱਸ ਕੀ ਦੇਂਗਾ ਨਾਲ।
ਹਾਂ ਚੱਲ,
ਆਫਰ ਚੱਲ ਰਹੀ ਹੈ ਦੀਵਾਲੀ ਤੇ। ਥੋੜੀ ਜਿਹੀ ਵੱਡੀ ਹੈਗੀ।
ਕਿੰਨੇ ਦੀ ਹੈ?
11,000 ਰੁਪਏ ਕਿਹੜੀ, 12 ਦੀ ਕਿਹੜੀ।
ਤਾਂ ਗਾਇਜ਼ ਸਾਨੇ ਪਰਨਾ ਦੀ ਰੇਟ ਪਤਾ ਕਰਕੇ ਅਸੀਂ ਆ ਗਏ ਤੇ ਹੁਣ ਕਿਸੇ ਹੋਰ ਸ਼ੌਪ ਤੇ ਜਾ ਕੇ ਦੇਖਦੇ ਆਂਗੇ ਵੀ ਕੀ ਰੇਟ ਅੱਗੇ ਦਾ। ਪੂਰੇ ਰੁਕਣਾ ਬਸ, ਪੂਰੇ ਪਤਾ ਕਰ ਦਿਆਂਗੇ। ਹੈਂ,
ਚੱਲ ਰੋਕ ਲਾ।
ਤਾਂ ਲਓ ਬਾਈ, ਆਪਾਂ ਇੱਕ ਹੋਰ ਦੁਕਾਨ ਤੇ ਆ ਗਏ ਤਾਂ ਇੱਥੇ ਪਤਾ ਕਰ ਦਿਆਂਗੇ।
2 ਸਾਲ ਦੀ ਗਾਰੰਟੀ ਆ MI play ਦੀ।
2 ਸਾਲ ਦੀ ਗਾਰੰਟੀ ਹੈ। ਕਿੰਨੇ ਦੀ ਹੈ?
ਤੇਰੇ ਵਾਸਤੇ 8000 ਰੁਪਏ ਦੀ ਹੈ।
ਅੱਛਾ।
ਤੇ ਆਹ
ਇਹ 43 ਇੰਚ।
ਤਾਂ ਫਾਈਨਲੀ ਗਾਇਜ਼ ਸਾਨੇ LCDਆਂ ਦਾ ਰੇਟ ਪਤਾ ਕਰ ਲਿਆ ਵੀ ਐਗਜ਼ੈਕਟਲੀ LCDਆਂ ਦਾ ਪ੍ਰਾਈਸ ਕੀ ਚੱਲ ਰਿਹਾ ਹੁਣ ਮਾਰਕੀਟ ਦੇ ਵਿੱਚ। ਵਧੀਆ ਤੇ ਘਟੀਆਂ ਸਾਰੀਆਂ ਪਤਾ ਕਰਨ ਤੋਂ ਬਾਅਦ ਅਸੀਂ ਆ ਗਏ ਤੇ ਹੁਣ ਡਿਸਾਈਡ ਕਰਾਂਗੇ ਕਦੋਂ ਲੈਣੀ ਹੈ, ਕਿੰਨੇ ਵਜੇ ਲੈਣੀ ਹੈ ਤੇ ਕਿਹੜੇ ਦਿਨ ਲੈਣੀ ਹੈਗੀ। ਦੁਕਾਨ ਤੇ LCD ਦੇ ਕੈਮਰੇ ਲੱਗੇ ਹੋਣੇ ਜ਼ਰੂਰੀ ਨੇ, ਇਸ ਲਈ ਆਪਾਂ LCD ਖਰੀਦ ਰਹੇ ਹਾਂਗੇ।
The next day.
ਅੱਛਾ ਜੀ, ਫਿਰ ਤਾਂ ਵਧੀਆ ਗੱਲ ਆ ਭਾਈ। ਸਫਾਈ ਕਰਦੇ ਸਾਰੀ, ਬੀਹੀ ਦੀ ਵੀ ਕਰਦੇ। ਕਿਹਨੇ ਸਿਖਾਇਆ ਤੈਨੂੰ ਝਾੜੂ ਲਾਉਣਾ? ਕਿਹਨੇ ਸਿਖਾਇਆ ਤੈਨੂੰ ਝਾੜੂ ਲਾਉਣਾ? ਚਾਚੂ ਜੀ ਨੇ ਨਹੀਂ, ਦਾਦੀ ਜੀ ਨੇ। ਚਾਚੂ ਜੀ ਨੇ ਸਿਖਾਇਆ। ਚੱਲ ਠੀਕ ਹੈ, ਚੰਗਾ ਫਿਰ। ਵਧੀਆ ਹੋ ਗਿਆ ਮੋਟਰਸਾਈਕਲ ਦੇਖ ਨਾ, ਸੋਹਣਾ ਤਬਾਹ ਤੀਗਾ ਤੇ ਆ ਸੀਟ ਕਵਰ ਜੀ ਪਵਾਈ ਤੀ ਇਹਦੀ, ਸੋਹਣਾ ਲੱਗਣ ਲੱਗ। ਹਾਂਜੀ, ਕਿੱਥੇ ਮੋਟਰਸਾਈਕਲ? ਹਾਂ ਲੈ ਮੰਮੀ, ਮੈਂ ਨਾ ਹੁਣ ਮਾੜਾ ਜਿਹਾ ਗੱਡੀ ਸਟਾਰਟ ਕਰਨ ਜਾਣਾ ਹੈਗਾ ਸਵੇਰੇ ਛੇਤੀ, ਤੇ ਆ ਹੁਣ ਜਾਣਾ ਮੈਨੇ ਛੇਤੀ ਉਹ ਤੇ ਵੀ ਰੋਟੀ ਟੁੱਕ ਤਿਆਰ ਹੈ ਮੇਰਾ, ਫਿਰ ਬੇਬੇ ਮੁੜ ਕੇ ਛੇਤੀ ਹਿੰਮਤ ਮਾਰ ਮਾੜਾ ਜਿਹਾ, ਤੇ ਮੈਂ ਜਾਣਾ ਹੁਣ ਜੀ। ਤਾਂ ਗਾਇਜ਼ ਤੁਸੀਂ ਸੋਚ ਰਹੇ ਹੋਣੇ ਕਿ ਸਵੇਰੇ ਸਵੇਰੇ ਮੈਂ ਗੱਡੀ ਵਿੱਚ ਕਿੱਥੇ ਜਾ ਰਿਹਾ। ਅੱਜ ਦੁਕਾਨ ਤੇ ਜਾਣ ਤੋਂ ਪਹਿਲਾਂ ਹੀ ਕਸਟਮਰਾਂ ਦਾ ਫੋਨ ਆ ਗਿਆ ਸੀ ਤੇ ਆਪਾਂ ਨੇ ਗੱਡੀ ਦੇਖ ਕੇ ਆਉਣਾ ਹੈਗਾ ਪਾਸਲੇ ਪਿੰਡ ਦੇ ਵਿੱਚ, ਯਾਨੀ ਕਿ ਨੇੜੇ ਦੇ ਪਿੰਡ। ਕਸਟਮਰ ਮੈਨੂੰ ਪਿੰਡ ਤੋਂ ਹੀ ਲੈਣ ਆ ਗਏ ਸੀਗੇ। ਬਸ ਮੈਂ ਰੋਟੀ ਖਾ ਕੇ ਨਾਲ ਦੀ ਨਾਲ ਇਹਨਾਂ ਨਾਲ ਚੱਲ ਪਿਆ। ਬਣੇ ਰਹੋ ਵੀਡੀਓ ਦੇ ਵਿੱਚ। ਗੁੱਡ ਮਾਰਨਿੰਗ ਸਾਰਿਆਂ ਨੂੰ ਸਵੇਰ ਦੀ। ਪਹਿਲੀ ਮੈਂ ਕਿਹਾ ਉਰੇ ਤਾਂ ਪਹਿਲੀ ਵਾਰੀ ਹੁਆ।
ਭਰਦੀ ਆ ਉਰੇ।
ਅੱਛਾ,
ਚਾਬੀ ਚੱਕ ਲਈ। ਰਾਮ ਰਾਮ ਜੀ।
ਤਕੜਾ ਮੰਦਰ ਹੈ ਪੂਰਾ।
ਪਹਿਲਾਂ ਗੱਡੀ ਲੋਕ ਖੋਲ ਕੇ ਦੇ ਵਿੱਚ ਡਿੱਗੀ ਖੋਲ ਲਿਆ ਫਿਰ।
ਇਹ ਕੀ ਚੀਜ਼ ਆਪਾਂ ਇੱਥੇ ਰੱਖ ਸਕਦੇ ਹਾਂ ਟੂਲ ਨੂੰ?
ਇਹ ਚੀਜ਼
ਹਾਂ ਜੀ,
ਰੱਖ ਦੋ, ਰੱਖ ਦੋ। ਆ ਖੁੱਲ ਗਿਆ ਲੋਕ, ਹੋਰ ਕਿਵੇਂ ਸੀ?
ਖੁੱਲ ਗਈ। ਹੋਰ ਬੈਟਰੀ ਦਾ ਚਾਰਜ ਆ ਫਿਰ।
ਬੈਟਰੀ ਨਵੀਂ ਹੈ, ਹਾਲੇ ਕਾਗਜ਼ ਵੀ ਤਾਰੇ ਬੈਟਰੀ ਤੋਂ।
ਉਹੀ ਟੈਨਸ਼ਨ ਬਾਹਰ ਦੀ।
ਹੋਰ ਉੱਥੇ ਦਾ ਕੋਈ ਢੋ ਹੋਇਆ ਜਾਂ ਕਿੱਥੇ ਪਾਪਾ ਹੈ?
ਖੁੱਲ ਗਿਆ। ਹਾਂ ਬਸ।
ਉਹ ਕੀਤੀ ਹੋਈ ਹੈ ਵੀ ਕੁੜੀਆਂ ਦੀ ਆਪਣੀ ਇਨਕਮ ਕੀਤੀ ਹੋਈ ਹੈ।
ਸੀਸਾ ਝਾੜ ਕੇ ਤਾਂ ਕਰ ਦੋ ਲੋਕ ਨੂੰ।
ਮਤਲਬ ਕੋਈ ਵਿਚਾਰ ਬਾਹਰ ਬਾਹਰ ਜਾਣ ਦਾ ਵਿਚਾਰ ਹੈ ਕੋਈ ਹੁਣ ਨਾ
ਕੋਈ ਚੀਜ਼ ਭੁੱਲੇ ਤਾਂ ਨਹੀਂ ਆਪਾਂ?
ਅਜੇ ਸਕੂਲ ਤੇ ਕਰਾ ਲਓ ਹੁੰਦੀ ਹੈ ਕੋਈ ਆਇਆ ਗਿਆ ਸਕੂਲ ਤਾਂ
ਭੁੱਲੇ ਤਾਂ ਨਹੀਂ ਕੋਈ ਚੀਜ਼ ਆਪਾਂ? ਹਾਂ, ਲਾ ਚੰਗੀ ਤਰ੍ਹਾਂ ਲਾ ਦੋ।
ਕਿਤੇ ਲਾ ਚੰਗੀ ਤਰ੍ਹਾਂ।
ਹਾਂ, ਕੜਿਆਲ ਦੇ ਵਿੱਚ ਆ ਇੱਕ ਮੰਦਿਰ ਹੈ ਜਿੱਥੇ ਮੈਂ ਗੱਡੀ ਦੇਖਣ ਵਾਸਤੇ ਆਇਆ ਸੀਗਾ। ਗੱਡੀ ਦਾ ਥੋੜਾ ਬਹੁਤਾ ਕੰਮ ਦੇਖਣ ਤੋਂ ਬਾਅਦ ਗਾਇਸ ਚੱਲਦੇ ਆਂਗੇ ਹੁਣ ਘਰੇ। ਕਹਿੰਦਾ ਜੀ ਫਾਲਟ ਇਹ i20 'ਚ ਫਾਲਟ ਪੈ ਜਾਂਦਾ ਹੈਗਾ, ਕੋਈ ਵੱਡੀ ਉਹ ਨਹੀਂ ਹੈਗੀ। ਇਹਨਾਂ ਦੇ ਵਿੱਚ ਇੱਕ ਤਾਂ ਏਸੀ ਦੀ ਦਿੱਕਤ ਆ, ਇੱਕ ECM ਦੀ ਦਿੱਕਤ ਆ, ਇਹ ਨਹੀਂ ਆਉਣੀ ਆਉਣਾ।
ਅੱਛਾ। ਅੱਛਾ ਜੀ,
ਹਾਂ, ਇਹ ਦਿੱਕਤ ਇਹਨਾਂ 'ਚ ਆਉਂਦੀ ਆ, i20 'ਚ ਪ੍ਰੋਬਲਮ ਹੈ।
ਠੀਕ ਹੈ।
ਮਰੂਤੀਆਂ 'ਚ ਇਹਨਾਂ ਦੇ ਵਿੱਚ ਅਲੱਗ ਫਾਲਟ ਹੋਣਗੇ, ਮਤਲਬ ਜਿਹੜੇ ਜ਼ਿਆਦੇ ਪੈਣਗੇ।
ਅੱਛਾ ਅੱਛਾ।
ਹਾਂ, ਇਹ ਨਹੀਂ ਹੈਗਾ ਵੀ i20 ਦਾ ਵੀ ਕੋਈ ਇਹੋ ਜਿਹਾ ਫਾਲਟ ਆ ਵੀ ਜਾਂ ਸਮਝ ਨਹੀਂ ਆਇਆ ਜਾਂ ਵੀ ਇਹ ਕੋਈ ਪਤਾ ਨਹੀਂ ਲੱਗਿਆ ਹੈਗਾ।
ਨਹੀਂ ਨਹੀਂ, ਆਏ ਤਾਂ ਤੁਸੀਂ ਸਾਰੀ ਗੱਡੀਆਂ ਦਾ ਕੰਮ ਕਰਦੇ ਹੋ ਤੁਸੀਂ।
ਹਾਂ।
ਚਲੋ ਠੀਕ ਹੈ ਜੀ। ਗੱਡੀ ਦਾ ਕੰਮ ਕਰਨ ਤੋਂ ਬਾਅਦ ਗਾਇਸ ਹੁਣ ਪਹੁੰਚ ਗਿਆ ਸੀ ਮੈਂ ਘਰੇ। ਮੋਟਰਸਾਈਕਲ ਦੀ ਸਫਾਈ ਕਰਕੇ ਚੱਲਦੇ ਆਂਗੇ ਦੁਕਾਨ ਤੇ। ਸਵੇਰ ਦੇ ਤਕਰੀਬਨ 9 ਕੁ ਵੱਜ ਗਏ। ਲਓ ਜੀ। ਦੁਕਾਨ ਤੇ ਪਹੁੰਚ ਕੇ ਇੱਕ ਵਾਰੀ ਤਾਂ ਚਾਹ ਪੀਣੀ ਬਣਦੀ ਹੈਗੀ, ਇਸ ਲਈ ਸਭ ਤੋਂ ਪਹਿਲਾਂ ਆਪਾਂ ਖਰੀਦ ਲੈਂਦੇ ਹਾਂ ਦੁੱਧ। ਦੁੱਧ ਖਰੀਦ ਕੇ ਸਭ ਤੋਂ ਪਹਿਲਾਂ ਬਣਾਵਾਂਗੇ ਦੁਕਾਨ ਤੇ ਪਹੁੰਚ ਕੇ ਚਾਹ। ਤੇ ਚਲੋ ਬਈ ਲੈ ਕੇ ਚੱਲਦੇ ਹਾਂ ਦੁੱਧ ਨੂੰ ਦੁਕਾਨ ਤੇ। ਫਾਈਨਲੀ ਗਾਇਸ 9:30 ਵਜੇ ਮੈਂ ਦੁਕਾਨ ਤੇ ਪਹੁੰਚ ਗਿਆ ਤੇ ਮੋਟਰਸਾਈਕਲ ਆਪਾਂ ਨੇ ਬਾਹਰ ਖੜਾਤਾ, ਧੁੱਪ ਦੇ ਵਿੱਚ ਛਾਵੇਂ ਹੀ ਕਰ ਦੇਣਾ ਕਿਉਂਕਿ ਇਹਦਾ ਰੰਗ ਫੇਟ ਹੋ ਜਾਊਗਾ ਨਹੀਂ ਤਾਂ। ਇੰਨੀ ਮੈਂ ਇਹਦੀ ਫਿਕਰ ਨਹੀਂ ਕਰਦਾ ਹੈਗਾ, ਪਰ ਹੁਣ ਮੈਂ ਦੋ ਕੁ ਦਿਨਾਂ ਤੋਂ ਇਹਦੀ ਟੈਨਸ਼ਨ ਜੀ ਲੈਣ ਲੱਗ ਗਿਆ। ਮੈਂ ਕਿਹਾ ਵੀ ਨਹੀਂ ਯਾਰ, ਆਪਾਂ ਨੂੰ ਇਹਦੀ ਸੰਭਾਲ ਰੱਖਣੀ ਚਾਹੀਦੀ ਹੈਗੀ। ਮੋਟਰਸਾਈਕਲ ਨੂੰ ਮੈਨੇ ਅੰਦਰ ਲਾਤਾ ਕਿਉਂਕਿ ਧੁੱਪੇ ਇਹ ਜ਼ਿਆਦਾ ਖਰਾਬ ਹੋਣ ਲੱਗ ਜਾਂਦੀ ਹੈ। ਫਾਈਨਲੀ ਗਾਇਸ ਚਾਹ ਬਣ ਕੇ ਆਪਣੀ ਰੈਡੀ ਹੈ, ਚਲੋ ਪੀਨੇ ਹੈਗੇ ਚਾਹ। ਚਾਹ ਪੀਣ ਤੋਂ ਬਾਅਦ ਫਿਰ ਆਪਾਂ ਆਪਣੇ Tripod ਨੂੰ ਜੋੜਾਂਗੇ। ਵੈਸੇ ਮੈਂ ਸਵੇਰੇ ਚਾਹ ਨਹੀਂ ਪੀਂਦਾ ਹੁੰਦਾ, ਮੈਨੇ ਕਾਫੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈ, ਪਰ ਦੁਕਾਨ ਤੇ ਆ ਕੇ ਮੈਂ ਇੱਕ ਵਾਰੀ ਚਾਹ ਜ਼ਰੂਰ ਪੀਨਾ ਗਾ। ਤੇ ਚਾਹ ਪੀਣ ਤੋਂ ਬਾਅਦ ਗਾਇਸ ਫਿਰ ਜਿਹੜਾ ਆਪਣਾ Tripod ਸੀ ਨਾ ਟੁੱਟ ਗਿਆ ਸੀ, ਤੇ ਇਹਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਵੀ ਕਿਸੇ ਹਿਸਾਬ ਸਿਰ ਇਹ ਜੁੜ ਸਕੇ ਆਪਣੇ ਤੋਂ। ਹੁਣ ਆਹ ਦੇਖੋ ਉਰੋਂ ਇਹ ਟੁੱਟ ਗਿਆ ਨਾ, ਜਿਵੇਂ ਆਹ ਤਿੰਨ ਲੜੀਆਂ ਆਈਆਂ ਨੇਗੀਆਂ, ਤਿੰਨ ਡੰਡੀਆਂ ਨੇ, ਇਹ ਸਹੀ ਨੇ ਨਾ, ਆਹ ਟੁੱਟੀ ਹੋਈ ਹੈ। ਹੁਣ ਇਹਨੂੰ ਜੋੜਨ ਦੀ ਕੋਸ਼ਿਸ਼ ਕਰਾਂਗੇ ਫੈਵੀਕਵਿਕ ਨਾਲ ਵੀ ਕਿਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਐਵੇਂ ਜੋੜ ਸਕੀਏ। ਇਹ ਇੱਥੋਂ ਟੁੱਟ ਗਿਆ ਇਹ ਐਵੇਂ, ਇਹਨੂੰ ਕਰਾਂਗੇ ਕੋਸ਼ਿਸ਼ ਜੋੜਨ ਦੀ। Tripod ਹਲਕਾ ਹੋਣ ਕਰਕੇ ਟੁੱਟ ਗਿਆ, ਜੇ ਥੋੜਾ ਜਿਹਾ ਮਜ਼ਬੂਤ ਹੁੰਦਾ ਨਾ ਫੇਰ ਨਹੀਂ ਟੁੱਟਦਾ ਸੀਗਾ ਇਹ। ਮੇਰਾ ਇਹਨੂੰ ਦੇਖ ਦੇਖ ਕੇ ਦਿਲ ਘਟੀ ਜਾਂਦਾ ਯਾਰ ਇਹ ਕਿਉਂ ਟੁੱਟ ਗਿਆ। ਤਾਂ ਗਾਇਸ ਸਭ ਤੋਂ ਪਹਿਲਾਂ ਆਪਾਂ ਕੀ ਕਰਦੇ ਆਂਗੇ, ਫੈਵੀਕਵਿਕ ਲੱਭਦੇ ਆਂਗੇ ਜੀ ਆਪਣੇ ਲਵੇ ਉਰੇ ਪਈ ਹੋਈ। ਤਾਂ ਲਓ ਬਾਈ ਮਿੱਤਰੋ, ਫੈਵੀਕਵਿਕ ਤਾਂ ਮਿਲ ਗਈ ਆਪਾਂ ਨੂੰ। ਹੁਣ ਆਪਾਂ ਦਿਮਾਗ ਲਾਉਂਦੇ ਆਂਗੇ ਵੀ ਇਹਨੂੰ ਆਪਾਂ ਕਿਵੇਂ ਜੋੜ ਸਕਦੇ ਆਂਗੇ। ਇੱਕ ਕੰਮ ਕਰਦੇ ਆਂ ਆਪਾਂ ਨਾ, ਇਹਨੂੰ ਬਾਹਰ ਕੱਢ ਲੈਂਦੇ ਹਾਂ ਇਹਦੇ ਵਿੱਚੋਂ, ਐਵੇਂ ਇਹਨੂੰ ਇਹਦੇ ਵਿੱਚੋਂ ਬਾਹਰ ਕੱਢ ਲੈਂਦੇ ਹਾਂ। ਬਾਹਰ ਕੱਢ ਕੇ ਫਿਰ ਇਹਨੂੰ ਕੱਲੇ ਕੱਲੇ ਨੂੰ ਆਪਾਂ ਖੋਲ ਲੈਂਦੇ ਹਾਂ। ਜਿਵੇਂ ਇੱਕ ਆਹ ਕੱਢ ਲਿਆ, ਉਵੇਂ ਬਾਕੀ ਸਾਰੇ ਹੋਰ ਕੱਢ ਦਿਆਂਗੇ। ਜਿਵੇਂ ਕਿ ਆਹ ਉਰੋਂ ਟੁੱਟ ਗਿਆ ਇਹ, ਇਹਦੇ ਨਾਲ ਇਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਇਹਨੂੰ ਜੋੜਨ ਵਾਸਤੇ ਪਲਾਸਟਿਕ ਦਾ ਟੁਕੜਾ ਲਿਆ ਹੈਗਾ, ਠੀਕ ਹੈ। ਇਹਦੇ ਵਿੱਚੋਂ ਮੈंने ਇੱਕ ਛੋਟਾ ਜਿਹਾ ਪੀਸ ਕੱਟ ਲਿਆ ਆਹ, ਤੇ ਇਹਨੂੰ ਆਪਾਂ ਇਹ ਜਗ੍ਹਾ ਤੇ ਫਿਕਸ ਕਰਨਾ। Tripod ਤਾਂ ਆਪਣਾ ਟੁੱਟ ਗਿਆ, ਹੁਣ ਆਪਾਂ ਫੋਨ ਨੂੰ ਆਪਾਂ ਐਵੇਂ ਖੜਾ ਨਹੀਂ ਸਕਦੇ।
ਫੈਵੀਕਵਿਕ ਨਾਲ ਇੱਕ ਚਪੇਤਾ, ਇੱਕ ਹੋਰ ਚਪੇ ਦਾਂਗੇ। ਜੁੜਨ ਤੋਂ ਬਾਅਦ ਗਾਇਜ਼ ਹੁਣ ਐਵੇਂ ਜਿਹਾ ਲੱਗਣ ਲੱਗ ਗਿਆ ਇਹ। ਕਾਫੀ ਟਾਈਮ ਦੀ ਮਿਹਨਤ ਲੱਗ ਗਈ ਇਹਦੇ ਤੇ, ਪਹਿਲਾਂ ਨਾਲੋਂ ਇਹ ਬਹੁਤ ਜ਼ਿਆਦਾ ਵਧੀਆ ਵਰਕ ਕਰਨ ਲੱਗ ਗਿਆ। ਤੇ ਚਲੋ ਹੁਣ ਇਹਨੂੰ ਸਟੈਂਡ ਦੇ ਵਿੱਚ ਫਿੱਟ ਕਰ ਦਿਆਂਗੇ। ਤਾਂ ਫਾਈਨਲੀ ਗਾਇਜ਼ ਸਾਰਾ ਕੰਮ ਨਿਬੜਨ ਤੋਂ ਬਾਅਦ ਆਪਣਾ Tripod ਹੁਣ ਐਵੇਂ ਦਾ ਲੱਗ ਰਿਹਾ ਹੈਗਾ, ਸਹੀ ਵਰਕ ਕਰ ਰਿਹਾ ਹੈਗਾ। ਤੇ ਇਹਨੂੰ ਹੁਣ ਅਪ ਡਾਊਨ ਕਰਕੇ ਦੇਖਦੇ ਹਾਂ, ਮਤਲਬ ਇਹਨੂੰ ਇਕੱਠਾ ਕਰਕੇ ਦੇਖਦੇ ਹਾਂਗੇ ਕਿ ਸਹੀ ਕੰਮ ਕਰਦਾ ਜਾਂ ਨਹੀਂ। ਚੱਲ ਭਾਈ ਹਾਂ, ਤਾਂ ਲਓ ਗਾਇਜ਼ ਫੋਲਡ ਵੀ ਹੋ ਗਿਆ ਇਹ। ਬਾਹਰ ਖੋਲ ਕੇ ਦੇਖਦੇ ਹਾਂ ਵੀ ਕੰਮ ਕਰਦਾ ਜਾਂ ਨਹੀਂ। ਚਲੋ ਗਾਇਜ਼ ਫਾਈਨਲੀ ਬਾਹਰ ਵੀ ਖੁੱਲ ਰਿਹਾ, ਕੰਮ ਵੀ ਸਹੀ ਕਰ ਰਿਹਾ। ਤਾਂ ਗਾਇਜ਼ ਇਹ ਆਪਣਾ ਕੰਮ ਕੰਪਲੀਟ ਹੋ ਗਿਆ, ਕਿਉਂਕਿ ਆਪਣੇ ਕੋਲੇ ਹਜੇ ਇੰਨੇ ਪੈਸੇ ਨਹੀਂ ਹੈਗੇ ਕਿ ਆਪਾਂ ਹੋਰ ਨਵਾਂ ਲੈ ਕੇ ਆ ਸਕੀਏ। ਹਜੇ ਆਪਾਂ ਨੂੰ ਇਹਦੇ ਨਾਲ ਹੀ ਕੰਮ ਚਲਾਉਣਾ ਪਊਗਾ। ਫਿਲਹਾਲ ਆਪਾਂ ਨੂੰ ਇਸੇ ਦੇ ਨਾਲ ਹੀ ਕੰਮ ਚਲਾਉਣਾ ਪਊਗਾ ਹਜੇ। ਮੈਂ ਇਹਨੂੰ ਫੈਵੀਕਵਿਕ ਨਾਲ ਹੀ ਜੋੜ ਲਿਆ ਤੇ ਜਿੰਨਾ ਟਾਈਮ ਇਹ ਚੱਲਦਾ ਉਨਾ ਟਾਈਮ ਇਹ ਤੋਂ ਕੰਮ ਚਲਾਉਂਦੇ ਹਾਂ। ਫਿਰ ਥੋੜ੍ਹੇ ਟਾਈਮ ਬਾਅਦ ਜਦੋਂ ਆਪਣਾ ਸਹੀ ਹੋ ਗਿਆ ਹੱਥ ਤੇ ਫਿਰ ਆਪਾਂ ਨਵਾਂ ਲੈ ਆਵਾਂਗੇ। ਹੁਣ ਵੀ ਇਹਨੂੰ ਸਾਈਡ ਤੇ ਰੱਖ ਦਿੰਦੇ ਹਾਂ। ਉਹ ਤੇਰੀ ਨੂੰ, ਓ ਯਾਰ, ਹੁਣ ਇੱਕ ਚੀਜ਼ ਜੋੜੀ ਤੇ ਦੂਜੀ ਚੀਜ਼ ਟੁੱਟ ਗਈ ਯਾਰ। ਓਏ ਹੋਏ ਓਏ ਹੋਏ ਯਾਰ, ਆਹ ਤਾਂ ਬਹੁਤ ਭੈੜਾ ਕੰਮ ਹੋ ਗਿਆ। ਆਹ ਲਾਣਾ ਭੁੱਲ ਗਿਆ ਯਾਰ ਮੈਂ ਤਾਂ। ਕਿੱਥੋਂ ਟੁੱਟ ਗਿਆ ਇਹ? ਇੱਥੋਂ ਟੁੱਟ ਗਿਆ ਯਾਰ ਨਾ। ਆਹ ਤਾਂ ਸਾਰਾ ਟੁੱਟ ਗਿਆ ਜੀ। ਹੁਣ ਉਸ ਤੋਂ ਵੀ ਜ਼ਿਆਦਾ ਭੈੜਾ ਟੁੱਟ ਗਿਆ। ਪਹਿਲਾਂ ਇਕੱਲਾ ਉਹ ਟੁੱਟਿਆ ਸੀਗਾ, ਹੁਣ ਉਹ ਵੀ ਟੁੱਟ ਗਿਆ, ਆਹ ਵੀ ਟੁੱਟ ਗਿਆ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਚਲੋ ਕੋਈ ਗੱਲ ਨਹੀਂ, ਹੋਰ ਲੈ ਆਵਾਂਗੇ। ਇੱਧਰੋਂ ਵੀ ਟੁੱਟ ਗਿਆ, ਆਹ ਵੀ ਟੁੱਟ ਗਿਆ, ਆਹ ਵੀ ਟੁੱਟ ਗਿਆ, ਇਹ ਇੱਥੋਂ ਟੁੱਟ ਗਿਆ, ਆਹ ਟੁੱਟ ਗਿਆ। ਚਲੋ ਯਾਰ ਇਹ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਹੋ ਗਿਆ। ਫਿਲਹਾਲ ਇਹਨੂੰ ਰੱਖ ਦਿੰਦੇ ਹੈਗੇ ਸਾਈਡ 'ਤੇ।
ਜਦ ਆਪਾਂ ਹੁਣ ਦੁਬਾਰੇ ਪਟਿਆਲੇ ਗਏ ਤਾਂ ਦੁਬਾਰੇ ਹੋਰ ਨਵਾਂ ਲੈ ਆਵਾਂਗੇ। ਤੇ ਇੱਕ ਟਾਈਮ ਤਾਂ ਮੈਨੂੰ ਖੁਸ਼ੀ ਹੋ ਗਈ ਸੀ, ਮੈਂ ਕਿਹਾ ਵੀ ਚਲੋ ਜੁੜ ਗਿਆ ਹੁਣ ਇਹ, ਹੁਣ ਜਮਾਂ ਹੀ ਟੁੱਟ ਗਿਆ। ਪਹਿਲੇ ਵੈਸੇ ਮੈਨੂੰ ਠੀਕ ਤਾਂ ਕਰ ਲਿਆ ਸੀਗਾ, ਪਰ ਥੋੜ੍ਹਾ ਜਿਹਾ ਜ਼ਿਆਦਾ ਟੁੱਟ ਗਿਆ, ਮਤਲਬ ਡਿੱਗ ਗਿਆ। ਉਹ ਮੈਂ ਇੱਕ ਕਿੱਲੀ ਜਿਹੀ ਲਾਣੀ ਭੁੱਲ ਗਿਆ, ਜਿਹਦੇ ਕਰਕੇ ਫਿਰ ਡਿੱਗ ਕੇ ਟੁੱਟ ਗਿਆ ਦੁਬਾਰੇ। ਆਹ ਪਿਆ ਟੁਕੜਾ ਵੀ ਇਹਦਾ ਹਜੇ, ਜਿਹੜਾ ਆਪਾਂ ਨੇ ਜੋੜਿਆ ਸੀਗਾ ਨਾ, ਆਹ ਪਿਆ ਹੈਗਾ। ਤੇ ਹੁਣ ਟਾਈਮ ਹੈਗਾ ਵੀਡੀਓ ਨੂੰ ਐਡਿਟ ਕਰਨ ਦਾ। ਤਾਂ I hope guys ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਜ਼। ਤਾਂ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ 'ਚ। Take care, bye bye guys.